ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਖਬਰ ਜਿਸ ਨੇ ਪੂਰੇ ਪੰਜਾਬ ਦੇ ਲੋਕਾਂ ਨੂੰ ਸੋਚਾਂ ਦੇ ਵਿੱਚ ਪਾ ਕੇ ਰੱਖ ਦਿੱਤਾ ਤੇ ਹੈਰਾਨ ਕਰਕੇ ਰੱਖ ਦਿੱਤਾ, ਕਿਉਂਕਿ ਦੋਸਤੋ, ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ ਕਿ ਜਿਹੜੀ ਰੁਪਿੰਦਰ ਕੌਰ ਹੈ, ਉਸਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਪਤੀ ਗੁਰਵਿੰਦਰ ਸਿੰਘ ਦਾ ਕਤਲ ਕਰ ਦਿੱਤਾ। ਕਹਿੰਦੇ ਹਨ ਰੁਪਿੰਦਰ ਕੌਰ ਦਾ ਪਿਤਾ, ਜਿਹੜਾ ਹੁਣ 6-7 ਦਿਨਾਂ ਤੋਂ ਬਾਅਦ ਪੱਤਰਕਾਰ ਦੇ ਨਾਲ ਗੱਲ ਕਰਕੇ ਕੈਮਰੇ ਦੇ ਸਾਹਮਣੇ ਆਇਆ ਹੈ ਤੇ ਉਸਨੇ ਇਹ ਸੱਚਾਈ ਦੱਸੀ ਹੈ, ਜੋ ਅਸੀਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਪਰ ਦੋਸਤੋ, ਤੁਹਾਨੂੰ ਉਸਦੇ ਪਿਤਾ ਨੇ ਕਿਹੜੀ-ਕਿਹੜੀ ਗੱਲਾਂ ਪੱਤਰਕਾਰ ਦੇ ਨਾਲ ਕੀਤੀਆਂ ਤੇ ਆਪਣੀ ਰੁਪਿੰਦਰ ਕੌਰ ਬੇਟੀ ਦੇ ਬਾਰੇ ਕੀ ਕੁਝ ਬੋਲਿਆ ਤੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਤਾਂ ਆਓ ਅੱਜ ਦੀ ਵੀਡੀਓ ਤੇ ਚਾਨਣਾ ਪਾਉਂਦੇ ਹਾਂ। ਦੋਸਤੋ, ਕਹਿੰਦੇ ਹਨ ਜਿਹੜੀ ਰੁਪਿੰਦਰ ਕੌਰ ਹੈ, ਉਸ ਦੇ ਪਿਤਾ 6 ਤੋਂ 7 ਦਿਨਾਂ ਤੋਂ ਬਾਅਦ ਹੁਣ ਕੈਮਰੇ ਦੇ ਸਾਹਮਣੇ ਆ ਕੇ ਇਹ ਵੱਡੇ ਖੁਲਾਸੇ ਕਰਦੇ ਹਨ, ਜਿਨ੍ਹਾਂ ਨੇ ਪੂਰੇ ਪੰਜਾਬ ਦੇ ਲੋਕਾਂ ਨੂੰ ਹੈਰਾਨ ਕਰਕੇ ਰੱਖ ਦਿੱਤਾ। ਕਿਉਂਕਿ ਦੋਸਤੋ, ਉਸ ਦੇ ਪਿਤਾ ਨੇ ਇਹ ਸਾਫ਼ ਤੇ ਕਲੀਅਰ ਗੱਲ ਕਰ ਦਿੱਤੀ ਕਿ ਸਾਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ ਸੀ ਕਿ ਸਾਡੀ ਬੇਟੀ ਅਜਿਹਾ ਕਦਮ ਵੀ ਚੁੱਕ ਸਕਦੀ ਹੈ ਜਾਂ ਫਿਰ ਅਜਿਹੇ ਕੰਮ ਵੀ ਕਰ ਸਕਦੀ ਹੈ, ਕਿਉਂਕਿ ਉਸ ਦੀ ਬੇਟੀ ਦੇ ਉੱਤੇ ਇਹ ਵੱਡੇ ਇਲਜ਼ਾਮ ਲੱਗੇ ਹਨ ਕਿ ਉਹ ਨਸ਼ਾ ਕਰਦੀ ਸੀ, ਚਿੱਟਾ ਪੀਂਦੀ ਸੀ, ਜਿਸ ਕਰਕੇ ਉਸਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਪਤੀ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰਿਆ ਹੈ, ਜ਼ਹਿਰੀਲੀ ਦਵਾ ਵੀ ਦਿੱਤੀ ਹੈ ਤੇ ਹੋਰ ਵੀ ਕਹਿੰਦੇ ਹਨ ਕਿ ਉਸ ਦੀ ਗਰਦਨ ਨੂੰ ਮਰੋੜ ਕੇ, ਉਸ ਦੇ ਦਿਲ ਦੇ ਉੱਤੇ ਬੋਝ ਰੱਖ ਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਹੈ ਤੇ ਇੰਨੀ ਜ਼ਿਆਦਾ ਬੇਰਹਿਮੀ ਦੇ ਨਾਲ ਆਪਣੇ ਪਤੀ ਗੁਰਵਿੰਦਰ ਦਾ ਕਤਲ ਕੀਤਾ ਹੈ ਕਿ ਉਸ ਨੂੰ ਆਪਣੇ ਪਤੀ ਦੇ ਉੱਤੇ ਜਮਾ ਵੀ ਤਰਸ ਨਹੀਂ ਆਇਆ, ਜਿਸ ਕਰਕੇ ਉਸ ਦੇ ਪਿਤਾ ਨੇ ਹੁਣ ਇਹ ਬਿਆਨ ਦਿੱਤਾ ਹੈ ਕਿ ਇਹ ਮੇਰੀ ਧੀ ਨਹੀਂ, ਲੋਕ ਬਿਲਕੁਲ ਸਹੀ ਕਹਿ ਰਹੇ ਹਨ ਕਿ ਇਹ ਡੈਣ ਹੈ, ਡੈਣ, ਇਸ ਨੂੰ ਬਿਲਕੁਲ ਵੀ ਬਖਸ਼ਿਆ ਨਾ ਜਾਵੇ, ਕਿਉਂਕਿ ਜੇਕਰ ਮੈਨੂੰ ਅਜਿਹਾ ਕੁਝ ਪਤਾ ਹੁੰਦਾ, ਉਸਦੇ ਪਿਤਾ ਦਾ ਕਹਿਣਾ ਹੈ ਕਿ ਜੇਕਰ ਮੈਨੂੰ ਅਜਿਹਾ ਕੁਝ ਪਤਾ ਹੁੰਦਾ ਕਿ ਇਹ ਅਜਿਹਾ ਕੁਝ ਕਰ ਸਕਦੀ ਹੈ ਤਾਂ ਮੈਂ ਕਦੇ ਵੀ ਗੁਰਵਿੰਦਰ ਸਿੰਘ ਦੇ ਨਾਲ ਅਜਿਹਾ ਕੁਝ ਨਾ ਹੋਣ ਦਿੰਦਾ। ਅੱਜ ਉਹਨਾਂ ਦਾ ਪੁੱਤ ਨਹੀਂ, ਅੱਜ ਉਹਨਾਂ ਦੇ ਮਾਪਿਆਂ ਦਾ ਪੁੱਤ ਨਹੀਂ, ਅੱਜ ਮੇਰਾ ਪੁੱਤ ਜਵਾਈ ਨਹੀਂ, ਮੇਰਾ ਪੁੱਤ ਜਹਾਨੋਂ ਤੁਰ ਗਿਆ। ਮੈਨੂੰ ਇਹ ਮਹਿਸੂਸ ਹੋ ਰਿਹਾ ਹੈ ਤੇ ਮੇਰਾ ਅੰਦਰੋਂ ਦਿਲ ਰੋ ਰਿਹਾ ਹੈ, ਫੁੱਟ-ਫੁੱਟ ਕੇ ਰੋ ਰਿਹਾ ਹੈ। ਉਸਦੇ ਪਿਤਾ ਨੇ ਇਹ ਬਿਆਨ ਤਾਂ ਦਿੱਤਾ ਹੈ ਤੇ ਗੁੱਸੇ ਦੇ ਵਿੱਚ ਹੁਣ ਉਸਦੇ ਪਿਤਾ ਨੇ ਇਹ ਗੱਲ ਵੀ ਸਰਕਾਰ ਨੂੰ ਬੇਨਤੀ ਕਰਦੇ ਹੋਏ ਆਖੀ ਹੈ ਕਿ ਮੈਂ ਨਹੀਂ ਚਾਹੁੰਦਾ ਕਿ ਭਾਵੇਂ ਮੇਰੀ ਧੀ ਹੈ, ਭਾਵੇਂ ਮੇਰੀ ਕੁਝ ਵੀ ਲੱਗਦੀ ਹੈ, ਭਾਵੇਂ ਮੇਰੀ ਧੀ ਹੈ, ਪਰ ਮੇਰੀ ਇਸ ਸਮੇਂ ਕੁਝ ਵੀ ਨਹੀਂ ਲੱਗਦੀ। ਇਸ ਕਰਕੇ ਜਿਸ ਨੇ ਕਿਸੇ ਦੇ ਮਾਪਿਆਂ ਦੇ ਇਕਲੌਤੇ ਪੁੱਤਰ ਦੇ ਨਾਲ ਅਜਿਹਾ ਕੁਝ ਕੀਤਾ ਹੈ, ਤਾਂ ਮੈਂ ਚਾਹੁੰਦਾ ਹਾਂ ਕਿ ਇਸ ਰੁਪਿੰਦਰ ਕੌਰ ਨੂੰ ਵੀ ਫਾਂਸੀ ਤੋਂ ਥੱਲੇ ਕੋਈ ਵੀ ਸਜ਼ਾ ਨਾ ਹੋਵੇ। ਭਾਵੇਂ ਮੇਰੀ ਧੀ ਹੈ, ਪਰ ਮੈਂ ਫਿਰ ਵੀ ਸਰਕਾਰ ਤੋਂ ਉਮਰ ਕੈਦ ਦੀ ਮੰਗ ਨੂੰ ਛੱਡੋ, ਮੈਂ ਫਾਂਸੀ ਦੀ ਮੰਗ ਕਰਦਾ ਹਾਂ ਕਿ ਰੁਪਿੰਦਰ ਕੌਰ ਮੇਰੀ ਧੀ ਨੂੰ, ਧੀ ਵੀ ਕਹਿੰਦਾ ਮੇਰਾ ਕਹਿਣ ਨੂੰ ਦਿਲ ਨਹੀਂ ਕਰਦਾ। ਉਸਦੇ ਬਾਪ ਨੇ ਇੰਨੇ ਵੱਡੇ ਬਿਆਨ ਦਿੱਤੇ ਹਨ, ਜਿਸ ਤੋਂ ਬਾਅਦ ਸਾਰੇ ਲੋਕਾਂ ਦੇ ਹੋਸ਼ ਉੱਡ ਚੁੱਕੇ ਹਨ, ਹੈਰਾਨ ਹੋ ਚੁੱਕੇ ਹਨ ਕਿ ਆਖਰਕਾਰ ਇੰਨਾ ਚੰਗਾ ਪਿਤਾ ਉਸ ਲੜਕੀ ਦਾ, ਪਰ ਲੜਕੀ ਇੰਨੀ ਜ਼ਿਆਦਾ ਬੇਸ਼ਰਮ ਜਿਸਨੇ ਸਾਰੀਆਂ ਸ਼ਰਮਾਂ ਲਾਹ ਕੇ ਉਸ ਗੁਰਵਿੰਦਰ ਸਿੰਘ ਨੂੰ, ਇੱਕ ਸ਼ਰੀਫ ਮੁੰਡੇ ਨੂੰ, ਇਕਲੌਤੇ ਪੁੱਤਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜਿਸ ਤੋਂ ਬਾਅਦ ਹਰ ਪੰਜਾਬੀ ਦੀ ਇਹ ਬਦਦੁਆ ਉਸ ਰੁਪਿੰਦਰ ਕੌਰ ਨੂੰ ਨਿਕਲ ਰਹੀਆਂ ਹਨ ਕਿ ਤੇਰਾ ਅੰਤ ਬਹੁਤ ਹੀ ਜ਼ਿਆਦਾ ਬੁਰਾ ਹੋਵੇਗਾ। ਤੇ ਦੋਸਤੋ, ਇਹ ਖੁਲਾਸੇ ਤਾਂ ਉਸਦੇ ਪਿਤਾ ਨੇ ਕੀਤੇ ਹਨ। ਤੇ ਦੋਸਤੋ, ਜਿਹੜੀ ਹੋਰ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਦੋਸਤੋ, ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।